10 ਜੂਨ ਨੂੰ ਪਠਾਨਕੋਟ ਦੇ ਸੀਆਈਏ ਚੌਂਕ ਵਿਖੇ ਗੋਲੀਆਂ ਚਲਾ ਕੇ ਦਹਿਸ਼ਤ ਫੈਲਾਉਣ ਵਾਲੇ 4 ਨੌਜਵਾਨਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਪੁਲਿਸ ਨੇ ਦੋਸ਼ੀਆਂ ਕੋਲੋਂ ਗੋਲੀਬਾਰੀ ਵਿੱਚ ਇਸਤੇਮਾਲ ਕੀਤਾ ਗਿਆ ਹਥਿਆਰ ਵੀ ਬਰਾਮਦ ਕਰ ਲਿਆ। ਇਸ ਪੂਰੇ ਮਾਮਲੇ ਦੀ ਜਾਣਕਾਰੀ ਡੀਐਸਪੀ ਸਿਟੀ ਸੁਮੀਰ ਸਿੰਘ ਮਾਨ ਨੇ ਦਿੱਤੀ। ਉਹਨਾਂ ਨੇ ਦੱਸਿਆ ਕਿ ਫੜੇ ਗਏ ਉਕਤ ਨੌਜਵਾਨ ਕਈ ਮਾਮਲਿਆਂ ਵਿੱਚ ਨਾਮਜ਼ਦ ਹਨ ਤੇ ਉਹਨਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਡੀਐਸਪੀ ਨੇ ਮੁਲਜ਼ਮਾਂ ਨੂੰ ਫੜਨ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਥਾਣਾ 2 ਦੇ ਐਸਐਚਓ ਤੇ ਉਹਨਾਂ ਦੀ ਟੀਮ ਦੀ ਸ਼ਲਾਘਾ ਵੀ ਕੀਤੀ।
ਜੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ 10 ਜੁਲਾਈ ਨੂੰ ਦੂਸਰੇ ਟਾਈਮ ਇੱਕ ਫਾਇਰਿੰਗ ਦਾ ਇੰਸੀਡੈਂਟ ਹੋਇਆ ਸੀ ਡਿਵੀਜ਼ਨ ਨੰਬਰ 2 ਥਾਣੇ ਦੇ ਏਰੀਏ 'ਚ। ਇਹ ਜਿਹੜਾ ਆਪਣਾ ਸੀਆਈਏ ਚੌਂਕ ਦਾ ਫਲਾਈਓਵਰ, ਉਹਦੇ ਲਾਗੇ ਇੱਕ ਦੁਕਾਨ ਦੇ ਲਾਗੇ ਫਾਇਰਿੰਗ ਹੋਈ ਸੀ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ 2 ਸ਼ੌਰਤ ਮਾਨ ਵੀ ਬੈਠੇ ਆ, ਜਿਹੜੇ ਪੂਰੇ ਇਸ ਤਫਤੀਸ਼ 'ਚ ਰਹੇ ਆ ਸ਼ਾਮਲ। ਇਨੀਸ਼ੀਅਲ ਇਨਪੁਟ ਜਿਹੜੀ ਆਪਾਂ ਮੌਕੇ 'ਤੇ ਗਏ ਸੀ, ਤੁਸੀਂ ਸਾਰੇ ਵੀ ਆਏ ਸੀ, ਜੋ ਆਪਾਂ ਦੇਖਿਆ ਸੀ ਕਿ ਵੀ ਸਾਨੂੰ ਫਾਇਰਿੰਗ ਦੇ ਬਾਅਦ ਕੁਛ ਜਿਹੜੀ ਬੁਲੇਟਸ ਉਹਨਾਂ ਦੇ ਖੋਲ ਮਿਲੇ ਸੀ ਅਤੇ ਜਿਹੜੀ ਮੁੱਢਲੀ ਗੱਲ ਸੀ ਇਹ ਆਈ ਸੀ ਕਿ ਵੀ ਇੱਕ ਪਾਰਟੀ ਨੇ ਦੂਸਰੀ ਪਾਰਟੀ 'ਤੇ ਜਿਹੜੀ ਹੈ ਉਹ ਗੋਲੀ ਚਲਾਈ ਹੈ। ਇਸ ਦੇ ਬਾਅਦ ਮਾਨਯੋਗ ਐਸਐਸਪੀ ਪਠਾਨਕੋਟ ਸਾਹਿਬ ਦੀ ਡਾਇਰੈਕਸ਼ਨਸ 'ਤੇ ਜਿਹੜੀਆਂ ਟੀਮਾਂ ਬਣੀਆਂ ਸੀ ਡਿਵੀਜ਼ਨ ਨੰਬਰ 2 ਥਾਣੇ 'ਚ, ਜਿਸ ਨੂੰ ਮੈਂ ਖੁਦ ਲੀਡ ਕਰ ਰਿਹਾ ਸੀ। ਬਾਕੀ ਜਿਹੜੀ ਫੀਲਡ ਦੀ ਟੀਮਾਂ ਜਿਹੜੀਆਂ ਅੱਗੇ ਜਾ ਰਹੀਆਂ ਸੀ, ਉਹਦੇ ਵਿੱਚ ਐਕਟਿਵਲੀ ਜਿਨ੍ਹਾਂ ਨੇ ਮੇਨ ਰੋਲ ਨਿਭਾਇਆ ਐਸਐਚਓ ਡਿਵੀਜ਼ਨ ਨੰਬਰ 2 ਹੈ ਅਤੇ ਇੰਚਾਰਜ ਸੀਆਈਏ, ਉਹ ਵੀ ਇਸ 'ਚ ਲੱਗੇ ਸੀ। ਇਹਦੇ ਨਾਲ SHO Mamun, SHO police station division number 1, ਇਹ ਸਾਰੇ ਜਿਹੜੇ ਆ ਐਕਟਿਵਲੀ ਇਹਦੇ ਵਿੱਚ ਲੱਗੇ ਸੀ। ਅਤੇ ਜਿਹੜੀ ਇਹਦੇ ਵਿੱਚ ਮੇਨ ਗੱਲ ਸਾਹਮਣੇ ਆਈ ਉਹ ਇਹ ਆਈ ਹੈ ਕਿ ਦੋ ਗੁੱਟਾਂ ਦੀ ਆਪਸ 'ਚ ਰੰਜਿਸ਼ਬਾਜੀ ਸੀ ਪਹਿਲੇ ਤੋਂ ਹੀ। ਇਹਨਾਂ ਦੋਨੋਂ ਸਾਈਡ 'ਤੇ ਲੋਕਾਂ 'ਤੇ ਜਿਹੜੇ ਅਕਿਊਜ਼ ਪਰਸਨ ਹੈ, ਇਹਨਾਂ 'ਤੇ ਮਲਟੀਪਲ FIRs ਪਹਿਲੇ ਤੋਂ ਹੀ ਹੈ। ਉਸ ਦਿਨ ਜਿਹੜਾ ਇੱਕ ਗੁੱਟ ਦਾ ਬੰਦਾ, ਉਹਨੇ ਕੁਛ ਸ਼ੁਰੂ 'ਚ ਇਨੀਸ਼ੀਅਲੀ ਇਸ਼ਾਰਾ ਕੀਤਾ, ਮਗਰੋਂ ਜਿਹੜਾ ਦੂਸਰਾ ਧਿਰ ਹੈ ਉਹਦੇ ਮਗਰ ਗਿਆ। ਉਹਦੇ ਬਾਅਦ ਆਪਸ 'ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਜਿਹਦੇ ਬਾਅਦ ਇੱਕ ਧਿਰ ਨੇ ਦੂਸਰੀ ਧਿਰ 'ਤੇ ਗੋਲੀ ਚਲਾ ਤੀ ਅਤੇ ਜਿਹੜੀ ਧਿਰ 'ਤੇ ਗੋਲੀ ਚੱਲੀ ਉਹਨਾਂ ਨੇ ਵੀ ਦਾਤਰ ਦਾ ਇਸਤੇਮਾਲ ਕੀਤਾ ਅਤੇ ਇੱਕ ਬੰਦਾ ਇੰਜਰਡ ਕੀਤਾ ਸੀ। ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੀ ਟੀਮਸ ਨੇ ਬੜਾ ਹੀ ਪ੍ਰੋਐਕਟਿਵਲੀ ਕੰਮ ਕੀਤਾ। ਜਿਹੜਾ ਮੇਨ ਦੋਸ਼ੀ ਹੈ ਉਹ ਸਾਡੇ ਐਸਐਚਓ ਸਾਹਿਬ ਖੁਦ ਫੜ ਕੇ ਲਿਆਏ ਹੈ ਅਤੇ ਵਿਦਇਨ 24 ਆਵਰਸ ਆਪਾਂ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਹੈ ਉਹ ਸਾਰੇ ਫੜ ਲਏ।
ਇਸ ਦੇ ਬਾਅਦ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ ਕਿ ਜਦੋਂ ਇਨੀਸ਼ੀਅਲ ਇੰਸੀਡੈਂਟ ਹੋਇਆ ਸੀ, ਇਹਦੇ ਬਾਅਦ ਜਿਹੜੀ ਆਪਾਂ FIR ਕੀਤੀ ਸੀ ਡਿਵੀਜ਼ਨ ਨੰਬਰ 2 ਥਾਣੇ 'ਚ, FIR number 94 under section BNS 190, 191 3, 194 2, 109, 115 2, Arms Act 25, ਇਹ ਜਿਹੜੀਆਂ ਵੱਖ-ਵੱਖ ਆਪਾਂ ਧਾਰਾਵਾਂ, ਸੰਗੀਨ ਧਾਰਾਵਾਂ ਇਹਨਾਂ ਦੋਸ਼ੀਆਂ 'ਤੇ ਲਗਾਈਆਂ ਸੀ। ਸ਼ੁਰੂ 'ਚ ਆਪਾਂ 4 ਦੋਸ਼ੀਆਂ ਦਾ ਬਾਈ ਨੇਮ ਅਤੇ 6 ਅਣਪਛਾਤੇ ਰੱਖੇ ਸੀ। ਮਗਰੋਂ ਹੁਣ ਤੱਕ ਦੀ ਤਫਤੀਸ਼ 'ਚ ਆਪਾਂ 4 ਇੰਡੀਵਿਜੂਅਲਸ ਜਿਹੜੇ ਦੋਸ਼ੀ ਸੀ, ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ। ਵੈਪਨ ਆਫ ਅਫੈਂਸ ਜਿਹੜਾ ਆਪਾਂ ਉਹ ਤੁਹਾਡੇ ਸਾਹਮਣੇ ਪਿਆ ਪਿਸਟਲ, ਉਹ ਵੀ ਰਿਕਵਰ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਤਕਰੀਬਨ 10 ਬੰਦੇ ਹੋਰ ਨਾਮਜ਼ਦ ਕੀਤੇ ਆ, 11 ਬੰਦੇ ਹੋਰ ਨਾਮਜ਼ਦ ਕੀਤੇ ਆ। ਟੋਟਲ 15 ਅਕਿਊਜ਼ ਇਹਦੇ 'ਚ ਹੋ ਗਏ ਆ, ਜਿਨ੍ਹਾਂ 'ਚੋਂ 4 ਆਪਾਂ ਫੜ ਚੁੱਕੇ ਹਾਂ ਅਤੇ ਬਾਕੀ ਜਿਹੜੇ ਆਪਾਂ ਉਹਨਾਂ ਦੀ ਜਿਹੜੀ ਹੈ ਧਰਪਕੜ ਲਈ ਟੀਮਾਂ ਬਣਾਈਆਂ, ਉਹਨਾਂ 'ਤੇ ਕੰਮ ਚੱਲ ਰਿਹਾ। ਜਿਹੜੇ ਇਸ ਵਾਰਦਾਤ 'ਚ ਐਕਟਿਵਲੀ ਇਨਵੋਲਵ ਸੀ, ਉਹਨਾਂ ਨੂੰ ਆਪਾਂ ਫੜ ਚੁੱਕੇ ਹਾਂ। ਜਿਹੜੇ ਬਾਕੀ ਇਹਨਾਂ ਦੇ ਫੈਸਿਲੀਟੇਟਰ ਹੈ, ਸਾਥੀ ਹੈ, ਉਹਨਾਂ ਨੂੰ ਆਪਾਂ ਫੜ ਰਹੇ ਹਾਂ। ਅਤੇ ਇਹ ਜਿਹੜੇ ਉਹਨਾਂ ਦੇ ਨਾਮ ਹਾਲੇ ਮੈਂ ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦਾ, ਕਿਉਂਕਿ ਆਪਾਂ ਉਹਨਾਂ 'ਤੇ ਕੰਮ ਕਰ ਰਹੇ ਹਾਂ। ਬਟ ਇਹਨਾਂ 'ਚ ਜਿਹੜੇ ਮੇਨ ਮੇਨ ਬੰਦੇ ਜਿਹੜੇ ਪਠਾਨਕੋਟ 'ਚ ਕਿਸੇ ਵੀ ਤਰੀਕੇ ਨਾਲ ਕ੍ਰਾਈਮ 'ਚ ਇਨਵੋਲਡ ਹੈ, ਉਹ ਆਲਮੋਸਟ ਕਾਫੀ ਉਹਨਾਂ 'ਚੋਂ ਬੰਦੇ ਇਨਵੋਲਵ ਹੈ, ਕਿਉਂਕਿ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਦੋ ਗੁੱਟਾਂ ਦੇ ਵਿੱਚ ਜਿਹੜੀ ਹੈ ਝੜਪ ਹੋਈ ਸੀ, ਜਿਸ ਕਾਰਨ ਜਿਹੜੇ ਮੈਕਸੀਮਮ ਬਦਮਾਸ਼ ਪ੍ਰਵਿਰਤੀ ਦੇ ਜਿਹੜੇ ਇੱਥੇ ਬੰਦੇ ਦੋਸ਼ੀ ਹੈ, ਉਹ ਮੈਕਸੀਮਮ ਇਹਦੇ ਵਿੱਚ ਇਨਵੋਲਵ ਹੈ।
ਦੱਸ ਦੇਈਏ, ਉਕਤ ਨੌਜਵਾਨ ਵੱਲੋਂ 10 ਜੂਨ ਨੂੰ ਪਠਾਨਕੋਟ ਦੇ CIA ਚੌਂਕ ਵਿਖੇ ਗੋਲੀਆਂ ਚਲਾ ਦਹਿਸ਼ਤ ਫੈਲਾ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਕਰ 11 ਲੋਕਾਂ ਤੇ ਮਾਮਲਾ ਦਰਜ ਕੀਤਾ ਅਤੇ 4 ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਡੀਐਸਪੀ ਸਿਟੀ ਸੁਮੀਰ ਸਿੰਘ ਮਾਨ ਨੇ ਦੱਸਿਆ ਕਿ ਉਕਤ ਲੋਕ ਕਈ ਹੋਰ ਅਪਰਾਧ ਮਾਮਲਿਆਂ ਵਿੱਚ ਸ਼ਾਮਿਲ ਰਹੇ ਹਨ। ਉਹਨਾਂ ਨੇ ਕਿਹਾ ਕਿ ਪੁਲਿਸ ਦੇ ਹੱਥ ਕਈ ਹੋਰ ਸਬੂਤ ਵੀ ਲੱਗੇ ਹਨ, ਜਿਨ੍ਹਾਂ ਦੇ ਆਧਾਰ ਤੇ ਫਰਾਰ ਚੱਲ ਰਹੇ ਮੁਲਜ਼ਮਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। Bureau report, Jagbani TV.